ਅੱਜ ਜਿਵੇਂ ਅਕਾਲੀ ਦਲ ਦੀ ਮੀਟਿੰਗ ਚੱਲ ਰਹੀ ਹੈ ਮੈਂ ਦੇਖ ਰਿਆ ਸੀ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹਨਾ ਖਾਸ ਤੌਰ ਸਖਵੀਰ ਸਿੰਘ ਬਾਦਲ ਜਿਹੜੇ ਪ੍ਰਧਾਨ ਨੇ ਵੀ ਕਿਵੇਂ ਇਹ ਲੋਕ ਗਮਰਾਹ ਕਰ ਰਹੇ ਆ ਇੱਕ ਪਾਸੇ ਤਾਂ ਇਹ 4 ਦਿਨ ਪਹਿਲਾਂ 4 ਦਿਨ ਪਹਿਲਾਂ ਜੀਕੇ ਸਾਹਿਬ ਨੂੰ ਇਹਨਾਂ ਨੇ ਜੁਆਇਨ ਕਰਾਇਆ ਤੇ ਉੱਥੇ ਜੁਆਇਨ ਕਿਸ ਗੱਲ ਤੇ ਕਰ ਰਹੇ ਆ ਜੇ ਕਰਾ ਰਹੇ ਆ ਬੰਦੀ ਸਿੱਖ ਜਿਹਨੂੰ ਇਹ ਬੰਦੀ ਸਿੱਖ ਕਹਿੰਦੇ ਆ ਚੋਰ ਡਾਕੂ ਮੈਂ ਤਾਂ ਉਹਨਾਂ ਨੂੰ ਲਟੇਰੇ ਕਹਣਾ ਤੇ ਉੱਥੇ ਹੀ ਜੁਆਇਨ ਕਰਉਣ ਤੋਂ ਸੁਖਵੀਰ ਸਿੰਘ ਬਾਦਲ ਤੋਂ ਪਹਿਲਾਂ ਇਹਨਾਂ ਦੇ ਜਿਹੜੇ ਦੋ ਨੰਬਰ ਦੇ ਲੀਡਰ ਨੇ ਕਾਲੀ ਦਲ ਚ ਦੋ ਨੰਬਰ ਤੇ ਨੇ ਭੁੰਦੜ ਸਾਹਾ ਉਹ ਸੁਖਵੀਰ ਸਿੰਘ ਬਾਦਲ ਤੋਂ ਪਹਿਲਾਂ ਬੋਲਦੇ ਆ ਆ ਸੁਣੋ ਕੀ ਬੋਲ ਰਿਹਾ ਉਹ ਧਿਆਨ ਨਾਲ ਮੈਂ ਵੀਡੀਓ ਵੀ ਪੋਸਟ ਕਰੂੰਗਾ ਇਹ ਆ ਸੁਣੇ ਹੋ ਗੱਡੀ ਰਹੇ ਨੇ ਸਾਪ ਦਾਸ ਸਿੰਘ ਬਾਦਲ ਤੇ ਥੋੜਾ ਸਾਹ ਤੇ ਇਧਰ ਅਮੀਨਾ ਬਾਗ ਦੇ ਫੈਸਲੇ ਸੀ ਰੋਜ਼ ਗੋੜੀਆਂ ਦਾ ਡਰ ਹੁੰਦਾ ਸੀ ਸਾਨੂੰ ਕਿ ਕਿਸ ਵੇਲੇ ਕੀ ਹੋ ਜਾਣਾ ਹੈ ਸਾਰੇ ਲਿਖਾ ਤੇ ਕੋਈ ਚੱਲੀ ਵਾਰੀ ਵਾਰੀ ਤੋਰਾ ਸਾਹ ਤੇ ਚੱਲੇ ਤਨਵੰਡੀ ਸਾਹਿਬ ਤੇ ਜੱਲੀ ਸੰਤਨੀ ਚਲੇ ਗਏ ਬਾਦਲ ਸਾਹਿਬ ਅਸੀਂ ਬਚ ਗਏ ਮੇਰੇ ਤੇ ਚੱਲੀ ਸੀ ਬਾਦਲ ਸਾਹਿਬ ਦੇ ਪੁਜਰ ਤੇ ਉਧਰ ਚੱਲਣੀ ਸੀ ਗਈ ਜੀ ਉੱਥੇ ਇਸ ਕਰਕੇ ਉਹਦਾ ਬਾਦਾਂ ਦੇਖਿਆ ਅੱਜ ਤੇ ਸਿਰਫ ਆਪਾਂ ਨੂੰ ਤੋੜਫੂੜੀ ਕਰਦੇ ਤਾਂ ਤੇ ਤੋੜਫੂੜੀ ਇਹ ਗੱਲ ਸੁਣ ਲਓ ਇਹ ਕਹਿ ਰਿਹਾ ਵੀ ਉਸ ਵੇਲੇ ਅਸੀਂ ਅਤਵਾਦੀਆਂ ਦੇ ਵੇਲੇ ਜਦੋਂ ਦੀ ਇਹ ਰਾਜੂਆਣੇ ਉਹਨਾਂ ਦੀ ਗੱਲ ਕਰਦੇ ਆ ਜਾਂ ਹੋਰ ਅਤਵਾਦੀਆਂ ਦੀ ਗੱਲ ਕਰਦੇ ਆ ਵੀ ਉਸ ਵੇਲੇ ਬਾਦਲ ਸਾਹਿਬ ਦਾ ਬੱਚੇ ਕੋਈ ਬਾਦਲ ਸਾਹਿਬ ਤਾਂ ਸ਼ੈਦਾਨ ਸੀ ਉਹਨਾਂ ਨੂੰ ਪਤਾ ਹੁੰਦਾ ਸੀ ਕਿ ਉਹ ਪ੍ਰੋਗਰਾਮ ਮਿਸ ਕਰ ਜਾਂਦੇ ਸੀ ਜਾਂਦੇ ਨਹੀਂ ਸੀ ਇਹਨਾਂ ਨੇ ਆਪ ਹੀ ਕਿਹਾ ਵੀ ਉਹ ਗਏ ਨਹੀਂ ਭੁੰਦਰ ਸਾਹਿਬ ਕਹਿੰਦੇ ਮੇਰੇ ਤੇ ਗੋਲੀ ਚੱਲੀ ਤੌੜਾ ਸਾਹਿਬ ਤੇ ਗੋਲੀ ਚੱਲੀ ਉਦੋਂ ਬਾਅਦ ਜਿਹੜੇ ਸੰਤ ਲੰਗੋਵਾਲ ਸਾਹਿਬ ਦੀ ਗੱਲ ਕੀਤੀ ਕਹਿੰਦੇ ਸੰਤ ਸੱਤ ਚਲੇ ਗਏ ਤਲਵੰਡੀ ਸਾਹਿਬ ਤੇ ਗੋਲੀ ਚੱਲੀ ਵੀ ਸਭ ਤੇ ਸਾਨੂੰ ਗੋਲੀਆਂ ਸਾਨੂੰ ਡਰ ਹੁੰਦਾ ਸੀ ਉਦੋਂ ਮਾਰਨ ਦਾ ਉਹ ਕੌਣ ਸੀ ਜੀ ਇਹ ਦੱਸਣ ਕਲੀਅਰ ਕਰਨ ਅੱਜ ਇਹ ਮੀਟਿੰਗ ਚੱਲ ਰਹੀ ਹੈ ਅਕਾਲੀ ਦਲ ਦੀ ਸਰਕਾਰੀਓਗ ਮੀਡੀਆ ਸਾਰਾ ਇਹ ਜਵਾਬ ਮੰਗੇ ਜਦੋਂ ਬਾਹਰ ਆਉਣਗੇ ਵੀ ਇਹ ਭੁੰਦਰ ਸਾਹਿਬ ਕਿਉਂਕਿ ਅੱਜ ਵੀ ਨਾਲ ਬੈਠੇ ਨੇ ਕੁਰਸੀ ਤੇ ਤੇ ਇੱਕ ਪਾਸੇ ਇਹ ਜੁਆਇਨਿੰਗ ਅਕਾਲੀ ਦਲ ਇਸ ਕਰਕੇ ਕਹਿ ਰਿਹਾ ਹੈ ਵੀ ਬੰਦੀ ਸਿੱਖ ਅੱਤਵਾਦੀ ਅਸੀਂ ਛਡਾਉਣੇ ਆ ਮੇਰਾ ਕਹਿਣ ਦਾ ਮਤਲਬ ਇਹ ਉਹ ਲੋਕ ਨੇ ਜਦੋਂ ਇਹ ਜੇ ਕਿਸੇ ਨੂੰ ਮਾਰਿਆ ਜਾਂਦਾ ਸੀ ਉਹਦੇ ਭੋਗ ਤੇ ਬਾਦਲ ਸਾਹਿਬ ਉਹਨੂੰ ਸ਼ਹੀਦ ਕਹਿੰਦੇ ਸੀ ਉਦੋਂ ਅਗਲੇ ਦਿਨ ਜਿਹਨੇ ਮਾਰਿਆ ਹੁੰਦਾ ਸੀ ਉਹਦੇ ਭੋਗ ਤੇ ਜਾ ਕੇ ਉਹਨੂੰ ਸ਼ਹੀਦ ਕਿਹਾਉਂਦੇ ਸੀ ਮੈਂ ਤੁਹਾਨੂੰ ਅੱਗੇ ਧਾਰਨ ਕਈ ਦਿੱਤੇ ਭਾਈ ਸ਼ਮਿੰਦਰ ਸਿੰਘ ਉਹਨਾਂ ਦੇ ਹੋਰਾਂ ਦੇ ਅੱਜ ਗੱਲ ਇਹ ਸਪਸ਼ਟ ਹੁੰਦੀ ਆ ਹੁਣ ਲੋਕੋ ਇਹ ਐਨੇ ਬਹਿਰੂਪੀਏ ਤੁਸੀਂ ਦੱਸੋ ਇਹਨਾਂ ਦਾ ਕਰੋਗੇ ਕੀ ਇੱਥੇ ਆ ਕੇ ਕਹਿੰਦੇ ਆ ਜੀ ਇਹ ਜਾਂ ਪਾਰਲੀਮੈਂਟ ਚ ਕਹਿੰਦੀ ਆ ਬੀਬੀ ਹਰ ਸਿਮਰਤ ਕੌਰ ਅਸੀਂ ਸਿੱਖਾਂ ਦੀ ਲੜਾਈ ਲੜ ਰਹੇ ਹਾਂ ਜੀ ਜਿਹੜੇ ਅੱਤਵਾਦੀਆਂ ਦੀ ਲੜਾਈ ਲੜ ਰਹੇ ਆ ਆਹ ਦੇਖੋ ਸੁਖਵੀਰ ਸਿੰਘ ਬਾਦਲ ਦੇ ਨਾਲ ਬੈਠ ਕੇ ਇਹ ਗੱਲ ਸੁਬਸਿਰ ਸਿੰਘ ਨੂੰ ਦੱਸੀ ਜਾ ਰਹੀ ਹੈ ਤੇ ਉਹ ਗੁੰਗਾ ਬਣ ਕੇ ਸੁਣ ਰਿਹਾ ਤੇ ਕਿਉਂ ਕਿਉਂਕਿ ਰਲਿਆ ਹੋਇਆ ਸੋਚਦੇ ਆ ਵੀ ਲੋਕ ਯਾਰ ਲੋਕ ਉਹ ਬਾਦਲ ਸਾਹਿਬ ਉਹ ਪੁਰਾਣੀਆਂ ਗੱਲਾਂ ਕਰਦੇ ਹੋ ਤੁਸੀਂ ਲੋਕ ਸਭ ਸੁਣਦੇ ਆ ਦੇਖਦੇ ਆ ਹੁਣ ਤੁਸੀਂ ਕੀ ਬੋਲ ਕੇ ਆਏ ਹੋ ਉਹ ਕਈ ਵਾਰ ਪਿਛਲੇ ਪਿੰਡ 'ਚ ਹੋਰ ਬੋਲੇ ਹੁੰਦੇ ਸੀ ਅਗਲੇ ਪਿੰਡ 'ਚ ਕੁਝ ਹੋਰ ਬੋਲ ਦਿੰਦੇ ਸੀ ਹੁਣ ਨਹੀਂ ਹੈ ਚੱਲਣਾ ਇਹ ਦੱਸਣਾ ਭੂ ਸਾਫ਼ ਦੱਸੋ ਵੀ ਤੁਸੀਂ ਅੱਤਵਾਦੀਆਂ ਦੇ ਨਾਲ ਹੋ ਜਾਂ ਅੱਤਵਾਦੀਆਂ ਦਾ ਜੋ ਇਹ ਕਹਿ ਰਹੇ ਆ ਉਹਨਾਂ ਤੋਂ ਤੁਸੀਂ ਡਰਦੇ ਸੀ ਇਹ ਗੱਲ ਸਾਫ਼ ਕਰੋ ਕੌਕੇ ਸਾਹਿਬ ਦੀ ਇੱਕ ਵਾਰ ਵੀ ਤੁਸੀਂ ਗੱਲ ਕੀਤੀ 15 ਸਾਲ ਤੁਸੀਂ ਮੁੱਖ ਮੰਤਰੀ ਰਹੇ ਦੱਬ ਕੇ ਰੱਖੀ ਉਹਨਾਂ ਦੀ ਉਹਨਾਂ ਦੀ ਫਾਈਲ ਆ ਜਿਹੜੀ ਕਿਉਂਕਿ ਸੱਚ ਆ ਭੁੰਦਰ ਸਾਹਿਬ ਬੋਲ ਰਹੇ ਆ ਧੰਨਵਾਦ